ਭਗਵਾਨ ਅੰਤ ਨਾ ਆਵੇ ਗਤੀ ਨਿਆਰੀ ਦਾ, ਭੇਤ ਕਿਸੇ ਨਾ ਪਾਇਆ ਬਣੇ ਕੀ ਅਕਲ ਹਮਾਰੀ ਦਾ। ਝਲਕ ਪਲਕ ਵਿੱਚ ਇੱਕ ਮਿੰਟ ਪਰਵਾਵਣ ਵਾਲੇ ਨੂੰ, ਬੰਦਨਾ ਸਾਡੀ ਨਾਮ ਅਨੇਕ ਤਰਾਵਣ ਵਾਲੇ ਨੂੰ। ਗੁਣ ਗਾਵਾਂ ਜੋ ਗਾ ਨਹੀਂ ਸਕਦਾ ਦਾਸ ਅਬਿਨਾਸੀ ਦੇ, ਚਾਰ ਖਾਣੀਆਂ ਵਿੱਚ ਤਾਂ ਵੰਡਤੇ ਜੀਵ 84 ਦੇ। ਥਾਂ ਥਾਂ ਜਾ ਕੇ ਰੋਜੀ ਰਿਜ਼ਕ ਪਹੁੰਚਾਵਣ ਵਾਲੇ ਨੂੰ, ਬੰਦਨਾ ਸਾਡੀ ਨਾਮ ਅਨੇਕ ਤਰਾਵਣ ਵਾਲੇ ਨੂੰ। ਭਗਤ ਪ੍ਰੀਖਿਆ ਕਾਰਨ ਬਣਿਆ ਆਪ ਸ਼ਿਕਾਰੀ ਸੀ, ਢਾਈ ਕਦਮਾਂ ਦੇ ਵਿੱਚ ਤਾਂ ਲੈ ਲਈ ਧਰਤੀ ਸਾਰੀ ਸੀ। ਬਲ ਰਾਜੇ ਤੇ ਬਾਮਨ ਰੂਪ ਰਚਾਵਣ ਵਾਲੇ ਨੂੰ, ਬੰਦਨਾ ਸਾਡੀ ਨਾਮ ਅਨੇਕ ਤਰਾਵਣ ਵਾਲੇ ਨੂੰ। ਬਾਲ ਉਮਰ ਵਿੱਚ ਪ੍ਰਹਲਾਦ ਭਗਤ ਨੂੰ ਕਸ਼ਟ ਦਵਾਉਂਦਾ ਜੋ, ਛੋੜ ਹਰੀ ਦਾ ਨਾਮ ਆਪ ਦਾ ਨਾਮ ਜਪਾਉਂਦਾ ਜੋ। ਨਰਸਿੰਘ ਰੂਪ ਬਣਾ ਕੇ ਮਾਰ ਮੁਕਾਵਣ ਵਾਲੇ ਨੂੰ, ਬੰਦਨਾ ਸਾਡੀ ਨਾਮ ਅਨੇਕ ਤਰਾਵਣ ਵਾਲੇ ਨੂੰ। ਜਦ ਬਿਪਤਾ ਨੇ ਘੇਰੇ ਦੋਵੇਂ ਪੁੱਤਰ ਮਾਤਾ ਜੀ, ਨਬੀ ਮੁਹੰਮਦ ਹੋ ਕੇ ਉੱਜੜ ਸਾਫ਼ ਕਰਾਤਾ ਜੀ। ਰਾਮਚੰਦਰ ਬਣ ਹਲਿਆ ਤੁਰਨ ਤਰਾਵਣ ਵਾਲੇ ਨੂੰ, ਬੰਦਨਾ ਸਾਡੀ ਨਾਮ ਅਨੇਕ ਤਰਾਵਣ ਵਾਲੇ ਨੂੰ। ਬਾਬਾ ਮਰਦਾਨਾ। ਪੀਣ ਗਿਆ ਮਰਦਾਨਾ ਪਾਣੀ ਤਦ ਮੁਖ ਮੋੜਿਆ ਸੀ, ਬਲੀ ਕੰਧਾਰੀ ਨੇ ਤਾਂ ਪਰਬਤ ਸਿਖਰੋਂ ਰੋੜਿਆ ਸੀ। ਗੁਰੂ ਨਾਨਕ ਬਣ ਪੰਜਾ ਪਰਬਤ ਲਾਵਣ ਵਾਲੇ ਨੂੰ, ਬੰਦਨਾ ਦਾਸ ਦੀ ਨਾਮ ਅਨੇਕ ਤਰਾਵਣ ਵਾਲੇ ਨੂੰ। ਕਲਗੀਧਰ ਅਵਤਾਰ ਜ਼ੁਲਮ ਦੀਆਂ ਕਿੰਗਾਂ ਛਿੜੀਆਂ ਤੋਂ, ਐਸੀ ਸ਼ਕਤੀ ਭਰਤੀ ਬਾਜ ਤੜਾ ਤੇ ਚਿੜੀਆਂ ਤੋਂ। ਜ਼ੁਲਮ ਦੇਖ ਕੇ ਤੀਜਾ ਪੰਥ ਚਲਾਵਣ ਵਾਲੇ ਨੂੰ, ਬੰਦਨਾ ਸਾਡੀ ਨਾਮ ਅਨੇਕ ਤਰਾਵਣ ਵਾਲੇ ਨੂੰ। ਦਾਸ ਕੌਣ ਵਿਚਾਰਾ ਹਾਂ ਜੋ ਗੁਣ ਗਾਵੇ ਸਾਰੇ ਜੀ, ਛੇਸ ਜਿਹੇ ਵੀ ਜੀ ਦੇ ਗੁਣ ਗਾਉਂਦੇ ਚਾਰੇ ਜੀ। ਬਲ ਬਖਸ਼ੋ ਭਗਵਾਨ ਹਰਬੰਸ ਸਿੰਘ ਗਾਵਣ ਵਾਲੇ ਨੂੰ, ਬੰਦਨਾ ਦਾਸ ਦੀ ਨਾਮ ਅਨੇਕ ਤਰਾਵਣ ਵਾਲੇ ਨੂੰ।